ਸਾਡੇ ਤਾਂ ਜੜ੍ਹਾਂ ਧਰਤੀ ਨਾਲ ਲੱਗੀਆਂ ਹੋਈਆਂ ਨੇ, ਜਿੰਨੇ ਮਰਜ਼ੀ ਤੂਫਾਨ ਆ ਜਾਣ, ਜਿੰਨੀਆਂ ਮਰਜ਼ੀ ਗਾਲਾਂ ਕੱਢ ਲੈਣ, ਆਲੋਚਨਾ ਕਰ ਲੈਣ, ਅਸੀਂ ਤਾਂ ਥੋੜਾ ਜਿਹਾ ਐਂ ਜੇ ਕਰਕੇ ਅਸੀਂ ਆਪਣੀ ਥਾਂ ਤੇ ਖੜੇ, ਕਿਉਂਕਿ ਅਸੀਂ ਧਰਤੀ ਨਾਲ ਜੁੜੇ ਹੋਏ ਹਾਂ ਜੀ, ਅਸੀਂ ਪਿੰਡਾਂ ਨਾਲ ਜੁੜੇ ਹੋਏ ਹਾਂ ਜਨਾਬ। ਯੋਂਗਾ ਜਿਹਾ ਬਣਾ ਲਿਆ ਇੱਕ, ਉਹ ਬਣਾ ਕੇ ਕਹਿੰਦੇ ਚਲੋ ਯਾਰ ਮੌਕਾ ਵਧੀਆ, ਖਿਚਾਈਏ ਫੋਟੋ। ਉਹ ਰਾਣਾ ਜੀ ਸਭ ਤੋਂ ਵੱਧ ਹੱਸ ਰਹੇ। ਉਹਦੀ ਬਾਰਾਂ ਬੰਦਿਆਂ ਦੀ ਕਪੈਸਿਟੀ ਹੈ ਜੀ, ਨੌ ਤਾਂ ਇਧਰੋਂ ਹੀ ਲੈ ਗਏ ਆਪਦੇ ਘਰੋਂ ਹੀ, ਤਿੰਨ ਬੰਦੇ ਰਹਿ ਗਏ, ਤਿੰਨ ਬੰਦਿਆਂ ਨੂੰ ਬਚਾ ਸਕਦੇ। ਜਾਂਦੇ ਹੋਏ ਲੜ ਪਏ ਫੋਟੋ ਪਿੱਛੇ, ਕਹਿੰਦੇ ਬੜਾ ਵਧੀਆ ਮੌਕਾ ਮਿਲਿਆ ਯਾਰ ਫੋਟੋ ਖਿਚਾ ਕੇ ਤੇ ਸ਼ਾਮ ਨੂੰ ਭਗਵੰਤ ਮਾਨ ਨੂੰ ਗਾਲਾਂ ਕੱਢਣੀਆਂ, ਪਰਾਂ ਹੋ ਜਾ ਥੋੜਾ ਜਿਹਾ, ਮੇਰੀ ਫੋਟੋ ਆ ਲੈਣ ਦੇ। ਤੇ ਸਰ ਜਿਹੜੇ ਤਿੰਨ ਸੀਟਾਂ ਰਹਿ ਗਈਆਂ ਸੀ, ਉਹ ਕਿਹੜੇ ਤਿੰਨ ਬਚਾ ਕੇ ਲਿਆਂਦੇ ਨੇ? ਮੈਂ ਪਾਸ ਬਣਾ ਦੂੰਗਾ ਕੱਲ ਨੂੰ, ਇੱਥੇ ਪੇਸ਼ ਕਰ ਦੇਣ ਜੀ। ਉਹ ਕਿਹੜੇ ਤਿੰਨ ਬੰਦੇ ਥੋੜਾ ਜਿਹਾ ਪਾਣੀ 'ਚ ਗਏ, ਬਸ ਕਹਿੰਦੇ ਹੋ ਗਿਆ ਫੋਟੋ, ਚਲੋ ਮੋੜ ਲਓ। ਉਦੋਂ ਬਾਅਦ ਨਾ ਜੌਂਗਾ ਲੱਭਿਆ ਨਾ ਆਪ ਲੱਭੇ ਨੇ। ਇਹ ਐ ਐ ਕਿਤੇ ਹੜ੍ਹਾਂ ਤੋਂ ਬਚਾਅ ਹੋ ਜਾਂਦਾ ਜੀ? ਇਹਦੇ ਵਾਸਤੇ ਪਾਣੀ 'ਚ ਵੜਨਾ ਪੈਂਦਾ। ਕੁਲਦੀਪ ਧਾਲੀਵਾਲ ਦੇ ਪੈਰ ਗਲ ਗਏ ਜਨਾਬ, ਭੁੱਲਰ ਸਾਹਿਬ ਦੇ ਪੈਰ ਗਲ ਗਏ, ਸਾਡੇ ਜਿਹੜੇ ਮੰਤਰੀ ਐਮਐਲਏ ਸਾਹਿਬ ਦੇ ਪਾਣੀ 'ਚ ਫਿਰਨਾ ਪੈਂਦਾ। ਇਹਨਾਂ ਨੇ ਕਦੇ ਨਾ ਨੱਕੇ ਤੇ ਗਏ ਨੇ, ਜਦੋਂ ਇਹ ਜੰਮੇ ਹੀ ਜਿਹੜੇ ਸੋਨੇ ਦੇ ਬਿਸਕੁਟ ਮੂੰਹ 'ਚ ਲੈ ਕੇ ਜੰਮੇ ਹੋਣ, ਉਹਨਾਂ ਨੂੰ ਕੀ ਲੋੜ ਹੈ ਜੀ ਨੱਕਿਆਂ ਤੇ ਜਾਣ ਦੀ ਜਾਂ ਮੋਗਿਆਂ ਤੇ ਜਾਣ ਦੀ? ਬਸ ਗਾਲਾਂ ਕੱਢਣੀਆਂ ਕੱਢ ਲਓ, ਇੱਥੇ ਰਾਜਨੀਤੀ ਨਾ ਕਰੋ ਕਿਰਪਾ ਕਰਕੇ। ਮੈਂ ਨਹੀਂ ਚਾਹੁੰਦਾ, ਸੈਸ਼ਨ ਅਸੀਂ ਬੁਲਾਇਆ, ਅਸੀਂ ਗਾਲਾਂ ਖਾਣ ਵਾਸਤੇ ਨਹੀਂ ਬੁਲਾਇਆ ਕਿ ਤੁਸੀਂ ਲਾਂਭੇ ਦੇ ਕੇ ਤੁਰ ਜਾਓ ਇੱਥੋਂ। ਹਾਲਾਂਕਿ ਤੁਸੀਂ ਵਿਰੋਧੀ ਪਾਰਟੀ ਚੋਂ, ਆਪਣਾ ਫਰਜ਼ ਬਣਦਾ ਉਹਨਾਂ ਨਾਲ ਗੱਲ ਕਰਨੀ ਕੇਂਦਰ ਨਾਲ। ਵੀਹ ਦਿਨਾਂ ਬਾਅਦ, ਪੱਚੀ ਦਿਨਾਂ ਬਾਅਦ, ਮਹੀਨੇ ਬਾਅਦ ਇਹਨਾਂ ਦੇ ਜਨਰਲ ਸੈਕਟਰੀ ਆ ਗਏ, ਦੇਸ਼ ਦੇ ਲੀਡਰ ਨੇ, ਆਪੋਜੀਸ਼ਨ ਦੇ ਦੇਸ਼ ਦੇ ਲੀਡਰ ਨੇ, ਪ੍ਰੋਪਰ ਜਿੰਨੀ ਉਹਨਾਂ ਨੂੰ ਸਿਕਿਉਰਿਟੀ ਚਾਹੀਦੀ ਹੈ, ਜ਼ੈਡ ਪਲੱਸ ਪਲੱਸ ਕੈਟਾਗਰੀ ਹੈ, ਅਸੀਂ ਦਿੱਤੀ। ਪਰ ਉਹ ਜਿੱਦ ਕਰ ਬੈਠੇ, ਰਾਵੀ ਦੇ ਪਰਲੇ ਪਾਸੇ ਪੰਜ ਸੱਤ ਪਿੰਡ ਨੇ, ਉੱਥੇ ਜਾਣਾ ਜੀ। ਰਾਵੀ ਇੰਨੇ ਜ਼ਿਆਦਾ ਫਲੋ ਦੇ ਵਿੱਚ ਵਹਿ ਰਹੀ ਹੈ ਕਿ ਜੇ ਮੋਟਰ ਬੋਟ ਵੀ ਹੋਊਗੀ, ਉਹ ਜਾਂਦੀ ਜਾਂਦੀ ਐਦਾਂ ਜਾਊਗੀ ਜੀ, ਉਹ ਸਿੱਧੀ ਨਹੀਂ ਜਾਂਦੀ। ਸਿਰਫ ਅੱਠ ਸੌ ਮੀਟਰ ਉੱਥੇ ਪਾਕਿਸਤਾਨ ਦਾ ਬਾਰਡਰ ਹੈ ਜੀ, ਉਹ ਜਾਂਦੀ ਜਾਂਦੀ ਜੇ ਐਦਾਂ ਅੱਠ ਸੌ ਮੀਟਰ ਪਾਰ ਹੋਊਗੀ, ਫੇਰ ਕੀ ਕਰੋਗੇ ਤੁਸੀਂ? ਫੇਰ ਕਹਿੰਦੇ ਸਾਡਾ ਰਾਹੁਲ ਗਾਂਧੀ ਪਾਕਿਸਤਾਨ ਭੇਜਤਾ, ਫਿਰ ਉਹਨੂੰ ਲਿਆਓ ਜੀ। ਉਹੀ ਉਹੀ ਹਾਲ ਉਹਨਾਂ ਪਿੰਡਾਂ ਦਾ ਜਿੱਥੇ ਖੜੇ ਸੀ, ਉਹੀ ਹਾਲ ਉਹਨਾਂ ਪਿੰਡਾਂ ਦਾ। ਉੱਥੇ ਮੈਂ ਵੀ ਨਹੀਂ ਗਿਆ, ਕੋਈ ਵੀ ਨਹੀਂ ਗਿਆ ਜੀ। ਹਾਂ, ਫੌਜ ਦੇ ਹੈਲੀਕਾਪਟਰ ਗਏ ਨੇ, ਰਾਸ਼ਨ ਪਾਣੀ ਭੇਜਿਆ। ਐਵੇਂ ਛੋਟੇ ਛੋਟੇ ਅਫਸਰਾਂ ਨਾਲ ਬਹਿਸੀ ਜਾਂਦੇ ਆ ਉੱਥੇ। ਫਿਰ ਮੈਨੂੰ ਹੈਰਾਨੀ ਦੀ ਗੱਲ ਹੈ, ਇੱਕ ਉਹ ਪ੍ਰਧਾਨ ਜੀ ਕਹੀ ਜਾਂਦੇ ਆ, ਆਪਣੇ ਅਯਾਲੀ ਹੋਰਾਂ ਦੀ ਪਾਰਟੀ ਦੇ ਐਕਸ ਪ੍ਰਧਾਨ ਕਹਿ ਲਓ ਜਾਂ ਅਲੱਗ ਅਲੱਗ ਹੋ ਗਿਆ, ਉਹ ਕਹੀ ਜਾਂਦੇ ਆ, ਉਹ ਕਹਿੰਦਾ ਵੀ ਮੈਂ ਸਾਡੀ ਬਣ ਲੈਣ ਦੋ ਮੈਨੂੰ ਮੁੱਖ ਮੰਤਰੀ, ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਕੰਕਰੀਟ ਦੀਆਂ ਕੰਧਾਂ ਕਰ ਦੂੰ ਵੱਡੀਆਂ ਵੱਡੀਆਂ, ਗਲੀਆਂ ਨਾਲੀਆਂ ਬਣਾਈਆਂ ਨਹੀਂ ਗਈਆਂ, ਦਰਿਆਵਾਂ ਨਾਲ ਮੱਥਾ ਲਾਉਣਗੇ ਹੁਣ। ਕਿਉਂ ਲੋਕਾਂ ਨੂੰ ਯਾਰ ਕਮਲੇ ਸਮਝਦੇ ਤੁਸੀਂ? ਲੋਕਾਂ ਨੂੰ ਪਤਾ ਨਹੀਂ ਸਾਰਾ ਕੁਝ। ਹੁਣ ਉਹ ਤੁਸੀਂ ਥੱਬਿਆਂ ਦੇ ਥੱਬੇ ਪੈਸੇ ਵੰਡੀ ਜਾਂਦੇ ਹੋ, ਕਿੱਥੋਂ ਆਇਆ ਪੈਸਾ ਲੋਕਾਂ ਨੂੰ ਸਾਰਾ ਪਤਾ ਜੀ। ਚੱਕ ਲਿਓ ਏਡੇ ਏਡੇ, ਚੱਕ ਬਈ ਸਰਪੰਚ, ਬਾਅਦ ਚ ਪਤਾ ਲੱਗਾ ਸਰਪੰਚ ਨੂੰ ਗੱਡੀ 'ਚ ਬਿਠਾ ਲਿਆ ਬਈ ਸਰਪੰਚ। ਇਹ ਰੀਸਾਈਕਲ ਕਹਿੰਦੇ ਇਹਨਾਂ ਨੂੰ।
ਗੱਡੀ ਚੋਂ ਤੋਂ ਲੈ ਲੈ, ਚੱਲ ਗਾਹਾਂ ਵਾਲੇ ਸਰਪੰਚ ਨੂੰ ਦੱਸ ਕਿਹੜਾ, ਉਹ ਲਾਲ ਪੱਗ ਵਾਲਾ ਜੀ, ਉਹ ਲਾਲ ਪੱਗ ਵਾਲਾ ਆ ਜਾ, ਆ ਜਾ, ਚੱਕ ਓਏ ਇਹਨੂੰ। ਫੋਟੋ ਹੋ ਗਈ, ਹਾਂ ਚੱਲ ਬਿ- ਬਿਠਾ ਲਓ ਪਿਛਲੀ ਗੱਡੀ ਚ ਇਹਨੂੰ। ਉਹ ਗਾਹਾਂ ਜਾ ਕੇ ਲਿਆ ਵੀ ਫੜਾ। ਯਾਰ ਕੀ ਮਜ਼ਾਕ ਕਰਦੇ ਹੋ ਤੁਸੀਂ ਲੋਕਾਂ ਨਾਲ? ਕੋਈ ਵਿਜ਼ਨ ਹੈ ਤੁਹਾਡਾ? ਬਸ ਜਿਹੜਾ ਆਉਂਦਾ ਸਾਡੀ ਵਾਰੀ ਆ ਲੈਣ ਦੋ, ਭਗਵੰਤ ਮਾਨ ਦੇ ਗਲ 'ਚ ਰੱਸਾ ਪਾ ਕੇ ਖਿੱਚਾਂਗੇ। ਮੁੱਦਾ ਪੰਜਾਬ ਦਾ ਜੀ ਸਭ ਤੋਂ ਵੱਡਾ ਮੁੱਦਾ ਇਹ ਹੈ। ਜਿਹੜਾ ਆਉਂਦਾ ਮੈਨੂੰ ਗਾਲਾਂ ਕੱਢਣ। ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਪਹਿਲਾਂ ਕਹਿੰਦੇ ਵੱਡੀਆਂ ਮੱਛੀਆਂ ਨਹੀਂ ਫੜਦੇ, ਜਦੋਂ ਵੱਡਾ ਮੱਛ ਫੜ ਲਿਆ ਸਾਰੇ ਹੀ ਆ ਗਏ ਉਹਦੇ ਹੱਕ 'ਚ। ਇਹ ਤਾਂ ਲੋਕਤੰਤਰ ਦਾ ਘਾਣ ਹੈ, ਇਹ ਤਾਂ ਮਾਨਵੀ ਅਧਿਕਾਰਾਂ ਦੀ ਉਲੰਘਣਾ ਹੈ। ਅੱਛਾ, ਉਹੀ ਰਹਿ ਗਿਆ ਮਾਨਵ ਕੱਲਾ, ਅਸੀਂ ਤਾਂ ਦੰਗਰੀ ਆ ਫਿਰ, ਉਹੀ ਹੈ ਇੱਕ ਮਾਨਵ। ਤੇ ਪਹਿਲਾਂ ਲਾਲ ਪੱਗ ਬੰਨ੍ਹ ਕੇ ਬਾਬੇ ਬਕਾਲੇ ਰੱਖੜੀ ਮੇਲੇ ਤੇ ਕੀ ਕਹਿੰਦੇ ਸੀ, ਰੱਖੜ ਪੁੰਨਿਆ ਦੇ ਮੇਲੇ ਤੇ ਸੀਆਈਏ ਤਰਨ ਤਾਰਨ ਚ ਘੜੀਸ ਕੇ ਲੈ ਕੇ ਜਾਵਾਂਗੇ। ਮੈਨੂੰ ਕੱਪੜੇ ਵੀ ਯਾਦ ਨੇ ਕਿਹੜੇ ਪਾਏ ਹੋਏ ਸੀ। ਥੋੜਾ ਮੁੱਕਰਨ ਤੋਂ ਪਹਿਲਾਂ ਇਹ ਦੇਖ ਲਿਆ ਕਰੋ ਯਾਰ ਆਪਦਾ, ਜਦੋਂ ਤੁਸੀਂ ਪਾਓ ਨਾ YouTube ਤੇ ਆਪਦਾ ਨਾਮ ਪਾ ਕੇ, ਉਹ ਤੋਂ ਬਾਅਦ ਨਾ ਤਿੰਨ ਡੰਡੇ ਜਿਹੇ ਹੁੰਦੇ ਰਾਈਟ ਸਾਈਡ ਤੇ, ਉਹਦੇ ਤੇ ਤੁਸੀਂ ਸਰਚ ਕਰੋਗੇ ਨਾ, ਉੱਥੇ ਆ ਜਾਂਦਾ ਫਿਲਟਰ, ਉੱਥੇ ਆ ਜਾਂਦਾ ਟੁਡੇ ਪਾ ਲਓ ਜਾਂ ਇੱਕ ਸਾਲ ਪਹਿਲਾਂ ਦਾ ਪਾ ਲਓ, ਉਹ ਤੁਹਾਡੇ ਭਾਸ਼ਣ ਆਪੇ ਆਣਗੇ, ਆਪੇ ਸੁਣ ਕੇ ਭਾਸ਼ਣ ਦੇ ਦਿਆ ਕਰੋ, ਆਪ ਹੀ ਆਪਦੇ ਵਿਰੁੱਧ ਬੋਲ ਪੈਂਦੇ ਹੋ।
ਆਪਣਾ ਬਾਜਵਾ ਜੀ, ਜਦੋਂ ਲੀਡਰ ਆਫ ਹਾਊਸ ਬੋਲ ਰਹੇ ਆ, ਕਾਈਂਡਲੀ ਡਿਸਟਰਬ ਨਾ ਕਰੋ। Let him let him complete.
ਦੇਖੋ ਇਹਨਾਂ ਨੇ ਇਹਨਾਂ ਨੇ ਇਹ ਕਹਿੰਦੇ ਇਹ ਕਹਿੰਦੇ ਆ ਨਾ, ਇੱਕ ਕੋਈ ਨਹੀਂ ਚੁੱਪ ਬੋਲੀ ਹੁਣ। ਇਹ ਕਹਿੰਦੇ ਕਹਿੰਦੇ ਮੁੱਖ ਮੰਤਰੀ ਰਿਲੀਫ ਫੰਡ ਜਿਹੜਾ ਹੈ ਉਹਦੇ 'ਚ ਕਿਉਂ ਨਹੀਂ ਪੈਸੇ ਲੈਂਦੇ? ਇਹ ਦੂਜਾ ਜਿਹੜਾ ਬਣਾ ਲਿਆ ਇਹ ਠੱਗੀ ਵਾਲਾ ਫੰਡ ਹੈ। ਜਨਾਬ ਜੀ, ਤੁਸੀਂ ਤਾਂ ਮੁੱਖ ਮੰਤਰੀਆਂ ਦੇ ਨਾਲ ਕਹਿੰਦੇ ਉਹਨਾਂ ਕਿ ਪੰਜ ਮੁੱਖ ਮੰਤਰੀਆਂ ਨਾਲ ਕੰਮ ਕੀਤਾ ਹੈ। ਬਸ ਇਹੀ ਤੁਹਾਡਾ ਦੁੱਖ ਹੈ, ਇਸੇ 'ਚ ਦੁੱਖ ਬਹੁਤ ਛੁਪਿਆ ਹੋਇਆ ਇਸ ਗੱਲ 'ਚ ਕਿ ਉਹਨਾਂ ਦੇ ਨਾਲ ਕੰਮ ਕੀਤਾ, ਬਣਿਆ ਨਹੀਂ ਪਰ ਆਪ। ਆਹੀ ਦੁੱਖ ਹੈ ਉਹਨਾਂ ਦੇ ਨਾਲ ਬਸ ਕੰਮ ਕੀਤਾ, ਥੋੜਾ ਜਿਹਾ ਫਰਕ ਰਹਿ ਜਾਂਦਾ ਸੀਗਾ ਬਸ। ਆਪ ਇਹਨਾਂ ਦੀ ਇੰਟਰਵਿਊ ਹੈ ਕਿ ਬਾਈ ਅਸੀਂ ਖਾਦ ਅਸੀਂ ਪਾਉਂਦੇ ਰਹਿ ਗਏ, ਪਾਲੀ ਫਸਲ ਅਸੀਂ ਵੱਢ ਕੇ ਕੋਈ ਹੋਰ ਲੈ ਗਿਆ। ਤੇ ਸਾਡੇ ਨਾਲ ਤਾਂ ਹਿੰਦੀ ਫਿਲਮਾਂ ਵਾਲੇ ਮੁਜ਼ਾਹਰਿਆਂ ਵਾਲੀ ਹੋਈ ਹੈ, ਪਾਲੀ ਉਹ ਗਏ ਵੱਢ ਕੇ ਕੋਈ ਹੋਰ ਲੈਂਦੀ ਸੀ। ਨਹੀਂ, ਆਪਦੀ ਇੰਟਰਵਿਊ ਨੇ ਆਪ ਨਹੀਂ ਸੁਣਦੇ ਇੱਕ ਵਾਰ ਬੋਲਣ ਤੋਂ ਬਾਅਦ। ਸੋ ਇਹ ਤੋਂ ਬਾਅਦ ਕੀ ਹੋਇਆ ਕਿ ਸੀਐਮ ਰਿਲੀਫ ਫੰਡ ਜਿਹੜਾ ਸਰ ਰੈਗੂਲਰ ਹੈ, ਉਹ 'ਚ ਸੀਐਸਆਰ ਦਾ ਪੈਸਾ ਨਹੀਂ ਆ ਸਕਦਾ, ਸੀਐਸਆਰ ਦਾ ਪੈਸਾ ਨਹੀਂ ਆ ਸਕਦਾ ਉਹਦੇ 'ਚ। ਐਮਪੀ ਜਿਹੜਾ ਉਹ ਸਿਰਫ ਵੀਹ ਲੱਖ ਰੁਪਏ ਦੇ ਸਕਦਾ ਆਊਟ ਆਫ ਹਲਕਾ, ਆਊਟ ਆਫ ਕੰਸਟੀਚੁਐਂਸੀ। ਜਿਹੜਾ ਅਸੀਂ ਸੁਸਾਇਟੀ ਬਣਾਈ ਹੈ ਇਹ ਵੀ ਵਿੱਤ ਮੰਤਰਾਲੇ ਦੇ ਅੰਡਰ ਹੀ ਹੈ।